ਅੰਮ੍ਰਿਤਪਾਲ ਦੀ ਜਿਹੜੀ ਜਿੱਤ ਹੈ, ਉਹ ਸੰਗਤ ਦੀ ਜਿੱਤ ਹੈ। ਸੰਗਤ ਦੇ ਸਹਿਯੋਗ ਨਾਲ ਹੀ ਏਡੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ।
ਮਾਂ ਹੱਕ ਜਤਾਉਂਦੀ ਵੀ ਬਹੁਤ ਆ, ਹੋਰ ਕਿਸੇ ਦਾ ਹੱਕ ਵੱਧ ਨਹੀਂ ਚਾਹੁੰਦੀ ਜੀ। ਤੇ ਹੁਣ ਤਾਂ ਮਾਵਾਂ ਬਹੁਤ ਹੋ ਗਈਆਂ, ਫਿਰ ਤੁਹਾਨੂੰ ਬਹੁਤ ਮਿਲੀਆਂ ਹੋਣੀਆਂ ਜੀ। ਤੇ ਹੁਣ ਕਿਹਦਾ ਹੱਕ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ?
ਕਹਿੰਦੀ ਅੰਮ੍ਰਿਤਪਾਲ ਸਾਰੇ ਪੰਥ ਦਾ ਹੀ ਪੁੱਤ ਹੈ, ਸਾਰੀ ਕੌਮ ਦਾ ਹੀ ਹੈ। ਸੱਚੇ ਪਾਤਸ਼ਾਹ ਉਹਨੂੰ ਲੰਬੀ ਉਮਰ ਬਖਸ਼ੇ ਤੇ ਉਹ ਵੱਧ ਚੜ੍ਹ ਕੇ ਕੌਮ ਦੀ ਸੇਵਾ ਕਰੇ, ਪੰਜਾਬ ਨੂੰ ਬਚਾਵੇ, ਪੰਜਾਬ ਦੀ ਨੌਜਵਾਨੀ ਬਚਾਵੇ। ਇਹ ਹੀ ਸਾਡੇ ਮਨ 'ਚ ਸ਼ਰਧਾ ਵਾ ਵੀ ਛੇਤੀ ਬਾਹਰ ਆਵੇ ਤੇ ਆਣ ਕੇ ਆਪਣੀ ਜਿਹੜੀ ਵਾਗਡੋਰ ਸੰਭਾਲੇ, ਜਿਹੜਾ ਵੀ ਉਹਨੇ ਮੁੱਦਾ ਚੁੱਕਿਆ ਸੀ ਨਸ਼ਿਆਂ ਖਿਲਾਫ, ਉਹ ਆਣ ਕੇ ਤੋਰੇ, ਮਾਵਾਂ ਦੇ ਪੁੱਤ ਬਚਾਵੇ। ਕਾਨੂੰਨ ਸਭ ਲਈ ਇੱਕ ਹੋਣਾ ਚਾਹੀਦਾ। ਜਿੱਦਾਂ ਹੁਣ ਉਹ ਸਾਧ ਵਿਰਸੇ, ਉਹ ਜਿਹੜੇ ਦੂਸਰੇ ਸਾਧ ਆ, ਉਹਨਾਂ ਨੇ ਕਿੰਨੇ ਬਲਾਤਕਾਰ ਦੇ ਕੇਸ ਆ ਤੇ ਉਹ ਉਹਦੇ ਤੋਂ ਵੀ ਉਹਨਾਂ ਨੂੰ ਰਿਹਾਈ ਮਿਲ ਜਾਂਦੀ, ਤੇ ਆਪਣੇ ਸਿੰਘਾਂ ਲਈ ਕਿਉਂ ਕਾਨੂੰਨ ਵੱਖਰੇ ਆ? ਦੋ ਦੋ ਤਿੰਨ ਤਿੰਨ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਦਿਨ ਦੀ ਪਰੋਲ ਦੇਣੀ ਇਹਨਾਂ ਵਾਸਤੇ ਔਖੀ ਹੋ ਜਾਂਦੀ। ਹੁਣ ਅੰਮ੍ਰਿਤਪਾਲ ਦੇ ਜਿੱਦਣ ਪੇਪਰ ਭਰਨੇ ਸੀ, ਉਹਨੂੰ ਇੱਕ ਦਿਨ ਦੀ ਪਰੋਲ ਨਹੀਂ ਦਿੱਤੀ ਤੇ ਕੇਜਰੀਵਾਲ ਨੇ ਖੜਾ ਹੋਣੀ ਸੀ, ਉਹਨੂੰ 21 ਦਿਨ ਦੀ ਪਰੋਲ ਦੇ ਦਿੱਤੀ। ਕਿਉਂ ਇਹ ਸਿੱਖਾਂ ਵਾਸਤੇ ਕਾਨੂੰਨ ਵੱਖਰੇ?
ਇਹ ਵੀ ਗੱਲ ਪਹਿਲਾਂ ਹੁੰਦੀ ਰਹੀ ਜੀ ਵੀ ਜਿੱਤ ਕੇ ਕੋਈ ਇਸ ਤਰ੍ਹਾਂ ਬਾਹਰ ਨਹੀਂ ਆ ਸਕਦਾ, ਕੋਈ ਕਾਨੂੰਨ ਨਹੀਂ। ਹੁਣ ਅਗਲੀ ਪ੍ਰਕਿਰਿਆ ਕੀ ਚੱਲ ਰਹੀ ਹੈ ਜੀ?
ਸਿਮਰਨਜੀਤ ਸਿੰਘ ਮਾਨ ਆਏ ਨਹੀਂ ਬਾਹਰ ਜਿੱਤ ਕੇ, ਕਿਉਂ ਨਹੀਂ ਬਾਹਰ ਆ ਸਕਦਾ? ਜਿਹੜੇ ਬੰਦੇ ਤੇ ਤੁਸੀਂ NSA ਲਾਈ ਆ, ਇੰਨੀ ਲੱਖ ਉਹਨੂੰ ਵੋਟ ਪਈ ਆ, ਸਰਕਾਰਾਂ ਨੂੰ ਪਤਾ ਨਹੀਂ ਵੀ ਇੰਨਾ ਲੱਖ ਬੰਦਾ ਉਹਨੂੰ ਪਿਆਰ ਕਰਦਾ। ਜੇ ਉਹ ਕਿਉਂ ਨਹੀਂ ਛੱਡਣਗੇ? ਉਹਨਾਂ ਨੂੰ ਛੱਡਣਾ ਪੈਣਾ, ਉਹਨਾਂ ਨੂੰ ਪਤਾ ਵੀ ਇੰਨੀ ਕੌਮ ਉਹਨਾਂ ਦੇ ਮਗਰ ਖੜੀ ਹੈ।
ਲੱਗਦਾ ਹੁਣ ਆਪ ਹੀ ਛੱਡ ਦੇਣਗੇ ਜਾਂ ਫਿਰ ਕੋਈ ਚਾਰਾਜੋਈਆਂ ਹੋਰ ਕਰਨੀਆਂ ਪੈਣਗੀਆਂ?
ਛੱਡਣਗੇ, ਆਪ ਹੀ ਛੱਡਣਗੇ ਉਹ।
ਲੋਕ ਸਭਾ ਚੋਣਾਂ 2024, ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਦੇ ਆ ਤੇ ਬਹੁਤ ਸਾਰੀ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ। ਸੋ ਇਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਹੁਣ ਇਸ ਗੱਲ ਦੇ ਉੱਤੇ ਵੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਇਸ ਜਿੱਤ ਤੋਂ ਬਾਅਦ ਕਦੋਂ ਬਾਹਰ ਆਉਂਦੇ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਇਸ ਬਾਬਤ ਤੇ ਤੁਹਾਡੇ ਤੱਕ ਗੱਲਬਾਤ ਲੈ ਕੇ ਆ ਰਹੇ ਹਾਂ। ਸੋ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੱਡੀ ਜਿੱਤ ਮਿਲੀ ਹੈ ਜੀ, ਤੁਸੀਂ ਬੜੀ ਮਿਹਨਤ ਕੀਤੀ, ਬਹੁਤ ਚੋਣ ਪ੍ਰਚਾਰ ਕੀਤਾ, ਇਹ ਜਿੱਤ ਦਾ ਸਿਹਰਾ ਹੁਣ ਕਿਹਨੂੰ ਜਾਂਦਾ ਹੈ?
ਵੇਖੋ, ਮੇਰੀ ਗੱਲ ਸੁਣੋ ਵੀ ਖਡੂਰ ਸਾਹਿਬ ਦੀ ਸੰਗਤ, ਸਾਰੀ ਸੰਗਤ, ਨੌਜਵਾਨ ਜਿੰਨੇ ਵੀ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਸੀ, ਪਹਿਲਾਂ ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਬਹੁਤ ਹੀ ਉਹਨਾਂ ਨੇ ਮਿਹਨਤ ਕੀਤੀ। ਸੰਗਤਾਂ ਨੇ ਆਪ ਮੁਹਾਰੇ ਆਪਣਾ ਫਰਜ਼ ਸਮਝ ਕੇ ਉਹਨਾਂ ਨੇ ਪਿੰਡਾਂ ਵਿੱਚ ਪ੍ਰਚਾਰ ਕੀਤਾ, ਆਪ ਬੂਥਾਂ ਤੱਕ, ਕਾਊਂਟਿੰਗ ਤੱਕ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਆਪ ਸਾਂਭੀ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਈ। ਇਹ ਸਾਰਾ ਸਿਹਰਾ ਜਿਹੜਾ ਇਹ ਸੰਗਤ ਦੇ ਸਿਰ ਜਾਂਦਾ, ਕਿਉਂਕਿ ਅੰਮ੍ਰਿਤਪਾਲ ਦੀ ਜਿਹੜੀ ਜਿੱਤ ਹੈ, ਉਹ ਸੰਗਤ ਦੀ ਜਿੱਤ ਹੈ। ਸੰਗਤ ਦੇ ਸਹਿਯੋਗ ਨਾਲ ਹੀ ਏਡੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ, ਕਿਉਂਕਿ ਸੰਗਤਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ।
ਜਦੋਂ ਇਹ ਚਰਚਾ ਛਿੜਦੀ ਹੈ ਜੀ, ਜਦੋਂ ਗੱਲ ਤੁਰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚੋਣ ਲੜਨੀ ਚਾਹੀਦੀ ਹੈ, ਉਦੋਂ ਤੁਸੀਂ ਅੱਜ ਵਾਲੀ ਗੱਲ ਸੋਚੀ ਸੀ ਵੀ ਐਡੀ ਵੱਡੀ ਲੀਡ ਹੋਊਗੀ ਜਾਂ ਇਸ ਤਰ੍ਹਾਂ ਦਾ ਲੋਕ ਹੁੰਗਾਰਾ ਦੇਣਗੇ? ਕਈ ਵਾਰ ਐਨੀ ਵੱਡੀ ਲੋਕ ਸਭਾ ਦੀ ਚੋਣ ਲੜਨੀ ਹੋਵੇ ਤਾਂ ਮਨ ਦੇ ਵਿੱਚ ਬੜੇ ਵਿਚਾਰ ਉੱਠਦੇ ਵੀ ਬਹੁਤ ਵੱਡੇ 9 ਹਲਕੇ ਪੈ ਜਾਣੇ, ਬੜਾ ਔਖਾ ਹੋ ਜਾਂਦਾ।
ਵੇਖੋ, ਜਦੋਂ ਤੋਂ ਵੀ ਅਸੀਂ 30 ਤਰੀਕ ਤੋਂ ਪ੍ਰਚਾਰ ਕਰਨ ਪਿੰਡਾਂ 'ਚ ਤੁਰ ਪਏ ਨਾ, ਉਦੋਂ ਹੀ ਸਾਨੂੰ ਲੱਗਦਾ ਸੀ ਕਿ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ। ਜਿਹੜੇ ਵੀ ਪਿੰਡ 'ਚ ਗਏ, ਇੰਨੇ ਵੱਡੇ ਵੱਡੇ ਇਕੱਠ ਸੰਗਤਾਂ ਨੇ ਤੇ ਇੰਨਾ ਪਿਆਰ ਤੇ ਉਤਸ਼ਾਹ ਦਿੱਤਾ, ਉਦੋਂ ਹੀ ਸਾਨੂੰ ਲੱਗਦਾ ਕਿ ਜਿਹੜੀ ਜਿੱਤ ਹੈ ਉਹ ਵੱਡੀ ਲੀਡ ਨਾਲ ਪ੍ਰਾਪਤ ਹੋਊਗੀ, ਕਿਉਂਕਿ ਸੰਗਤਾਂ ਨੇ ਸਹਿਯੋਗ ਹੀ ਸਾਨੂੰ ਇੰਨਾ ਦਿੱਤਾ। ਹਰ ਪਿੰਡ 'ਚ ਜਿੱਥੇ ਵੀ ਅਸੀਂ ਗਏ, ਆਪ ਮੁਹਾਰੇ ਸੰਗਤਾਂ ਨੇ ਇੰਨਾ ਸਾਡਾ ਚਾਅ ਤੇ ਇੰਨਾ ਸਤਿਕਾਰ ਦਿੱਤਾ ਨਾ ਵੀ ਅਸੀਂ ਦੱਸ ਹੀ ਨਹੀਂ ਸਕਦੇ ਕਿ ਸੰਗਤਾਂ ਨੇ ਸਾਨੂੰ ਕਿੰਨਾ ਪਿਆਰ ਦਿੱਤਾ। ਉਦੋਂ ਹੀ ਸਾਨੂੰ ਵੇਖ ਕੇ ਲੱਗਦਾ ਕਿ ਇੱਕ ਪਾਸਾ ਹੀ ਹੋ ਗਿਆ ਤੇ ਜਿਹੜੀ ਜਿੱਤ ਹੈ ਇਹ ਵੱਡੀ ਲੀਡ 'ਚ ਹੋਊਗੀ।
ਮਾਂ ਨੂੰ ਆਪਣੇ ਪੁੱਤ ਦੇ ਉੱਤੇ ਬਹੁਤ ਇਹ ਭਰੋਸਾ ਵੀ ਹੁੰਦਾ ਤੇ ਹੱਕ ਵੀ ਬੜਾ ਮਾਂ ਦਾ ਹੁੰਦਾ। ਮਾਂ ਹੱਕ ਜਤਾਉਂਦੀ ਵੀ ਬਹੁਤ ਆ, ਹੋਰ ਕਿਸੇ ਦਾ ਹੱਕ ਵੱਧ ਨਹੀਂ ਚਾਹੁੰਦੀ ਜੀ। ਤੇ ਹੁਣ ਤਾਂ ਮਾਵਾਂ ਬਹੁਤ ਹੋ ਗਈਆਂ, ਫਿਰ ਤੁਹਾਨੂੰ ਬਹੁਤ ਮਿਲੀਆਂ ਹੋਣੀਆਂ ਜੀ। ਫਿਰ ਹੁਣ ਕਿਹਦਾ ਹੱਕ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਜ਼ਿਆਦਾ?
ਵੇਖੋ, ਅੰਮ੍ਰਿਤਪਾਲ ਦੀ ਇੱਕ ਮੈਂ ਨਹੀਂ ਮਾਂ, ਸਾਰੇ ਪੰਥ ਦਾ ਹੀ ਅੰਮ੍ਰਿਤਪਾਲ ਪੁੱਤ ਆ। ਜਿੰਨੇ ਵੀ ਪਿੰਡਾਂ 'ਚ ਵਿਚਰਦੇ ਰਹੇ, ਬਹੁਤ ਮਾਵਾਂ ਰੋਂਦੀਆਂ ਰਹੀਆਂ ਵੀ ਇਹ ਸਾਡਾ ਵੀ ਪੁੱਤ ਹੈ, ਤੁਹਾਡਾ ਇਕੱਲਿਆਂ ਦਾ ਨਹੀਂ। ਮੈਂ ਇਹ ਸੋਚਦੀ ਨਹੀਂ ਵੀ ਅੱਜ ਮੇਰਾ ਇਕੱਲੀ ਦਾ ਪੁੱਤ ਆ, ਮੈਂ ਕਹਿੰਦੀ ਅੰਮ੍ਰਿਤਪਾਲ ਸਾਰੇ ਪੰਥ ਦਾ ਹੀ ਪੁੱਤ ਆ, ਸਾਰੀ ਕੌਮ ਦਾ ਹੀ ਆ। ਸੱਚੇ ਪਾਤਸ਼ਾਹ ਉਹਨੂੰ ਲੰਬੀ ਉਮਰ ਬਖਸ਼ੇ ਤੇ ਉਹ ਵੱਧ ਚੜ੍ਹ ਕੇ ਕੌਮ ਦੀ ਸੇਵਾ ਕਰੇ, ਪੰਜਾਬ ਨੂੰ ਬਚਾਵੇ, ਪੰਜਾਬ ਦੀ ਨੌਜਵਾਨੀ ਬਚਾਵੇ। ਇਹ ਹੀ ਸਾਡੇ ਮਨ 'ਚ ਸ਼ਰਧਾ ਵਾ ਵੀ ਛੇਤੀ ਬਾਹਰ ਆਵੇ ਤੇ ਆਣ ਕੇ ਆਪਣੀ ਜਿਹੜੀ ਵਾਗਡੋਰ ਸੰਭਾਲੇ, ਜਿਹੜਾ ਵੀ ਉਹਨੇ ਮੁੱਦਾ ਚੁੱਕਿਆ ਸੀ ਨਸ਼ਿਆਂ ਖਿਲਾਫ, ਉਹ ਆਣ ਕੇ ਤੋਰੇ, ਮਾਵਾਂ ਦੇ ਪੁੱਤ ਬਚਾਵੇ। ਮਾਵਾਂ ਬਹੁਤ ਰੋਂਦੀਆਂ ਸੀ ਜਦੋਂ ਪਿੰਡਾਂ ਜਾਂਦੇ ਸੀ, ਤੇ ਹੁਣ ਵਾਹਿਗੁਰੂ ਕਿਰਪਾ ਕਰੇ ਛੇਤੀ ਬਾਹਰ ਆਵੇ ਤੇ ਆਣ ਕੇ ਆਪਣੀ ਜਿਹੜੀ ਵਾਗਡੋਰ ਸੰਭਾਲੇ।
ਇਹ ਸੁਨੇਹਾ ਤੁਸੀਂ ਹੁਣ ਲੈ ਕੇ ਜਾਓਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮਿਲੋਗੇ ਕਦੋਂ, ਕਦੋਂ ਮਿਲਣ ਜਾ ਰਹੇ?
ਹਾਂਜੀ, ਜਾਣਾ ਸੀ 1-2 ਦਿਨ ਤੱਕ, 8 ਨੂੰ ਸ਼ਾਇਦ ਅਸੀਂ ਪਰਮਿਸ਼ਨ ਪਾਈ, ਜੇ ਸਾਨੂੰ ਮਿਲ ਗਈ ਤੇ ਅਸੀਂ 8 ਨੂੰ ਜਾਵਾਂਗੇ।
ਤੇ ਬੀਬੀ ਖਾਲੜਾ ਹੋਰਾਂ ਦਾ ਬੜਾ ਯੋਗਦਾਨ ਰਿਹਾ ਇਸੇ ਹਲਕੇ ਤੋਂ। ਇਹ ਗੱਲ ਬੜੀ ਪਹਿਲਾਂ ਚਰਚਾ ਦੇ ਵਿੱਚ ਰਹੀ ਵੀ ਬੀਬੀ ਖਾਲੜਾ ਨੂੰ ਇੱਥੋਂ ਹਰਾਤਾ, ਖਡੂਰ ਸਾਹਿਬ ਦੇ ਲੋਕਾਂ ਦੇ ਉੱਤੇ ਇੱਕ ਧੱਬਾ ਲੱਗਿਆ ਹੋਇਆ ਸੀ ਜੀ। ਤੇ ਤੁਸੀਂ ਵੀ ਇਸ ਹਲਕੇ ਦੇ ਵੋਟਰ ਰਹੇ ਹੋ, ਇਹ ਮਲਾਲ ਤੁਹਾਨੂੰ ਵੀ ਹੈਗਾ ਸੀ, ਮਨ ਦੇ ਵਿੱਚ ਹੈਗਾ ਸੀ ਵੀ ਬੀਬੀ ਖਾਲੜਾ ਨਹੀਂ ਹਾਰਨੀ ਚਾਹੀਦੀ ਸੀ, ਤੇ ਉਹਨਾਂ ਦੀ ਹੁਣ ਮਿਹਨਤ ਜਿਹੜੀ ਹੈਗੀ ਉਹਨੂੰ ਕਿੱਦਾਂ ਦੀ?
ਵੇਖੋ, ਖਾਲੜਾ ਸਾਹਿਬ ਦੀ ਕੌਮ ਵਾਸਤੇ ਬਹੁਤ ਕੁਰਬਾਨੀ ਸੀ। ਉਦੋਂ ਹੋ ਸਕਦਾ ਦੁਨੀਆ ਇੰਨੀ ਜਾਗਰੂਕ ਨਹੀਂ ਸੀ, ਨੈੱਟ ਦਾ ਯੁੱਗ ਨਹੀਂ ਸੀ, ਇਸ ਕਰਕੇ ਐਰਕਾਂ ਜੋ ਖਾਲੜਾ ਸਾਹਿਬ ਨੇ, ਬੀਬੀ ਪਰਮਜੀਤ ਕੌਰ ਖਾਲੜਾ ਨੇ ਜਿੰਨੀ ਮਿਹਨਤ ਕੀਤੀ ਸਾਡੇ ਨਾਲ, ਇੱਕ ਮਹੀਨਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜ੍ਹੇ ਰਹੇ, ਹਰ ਥਾਂ ਖਾਲੜਾ ਸਾਹਿਬ ਦਾ ਕਰਕੇ ਵੋਟਾਂ ਮੰਗਦੇ ਰਹੇ ਤੇ ਬਹੁਤ ਹੀ ਉਹਨਾਂ ਨੇ ਸਹਿਯੋਗ ਦਿੱਤਾ। ਤੇ ਇਸ ਕਰਕੇ ਅਸੀਂ ਕਹਿੰਦੇ ਵੀ ਜੋ ਉਦੋਂ ਇਹ ਖਡੂਰ ਸਾਹਿਬ ਵਾਲਿਆਂ ਕੋਲ ਗਲਤੀ ਹੋਈ ਸੀ, ਅੱਜ ਉਹਨਾਂ ਨੇ ਮਾਣ ਨਾਲ ਸਿਰ ਉੱਚਾ ਕਰ ਦਿੱਤਾ ਵੀ ਜਿਹੜੀ ਉਦੋਂ ਸਾਡੇ ਕੋਲ ਗਲਤੀ ਹੋਈ ਸੀ, ਅੱਜ ਬਹੁਤ ਵੱਡੀ ਲੀਡ ਨਾਲ ਅੰਮ੍ਰਿਤਪਾਲ ਨੇ ਜਿੱਤ ਪ੍ਰਾਪਤ ਕੀਤੀ ਤੇ ਖਡੂਰ ਸਾਹਿਬ ਹਲਕੇ ਦਾ ਵੀ ਮਾਣ ਨਾਲ ਸਿਰ ਉੱਚਾ ਹੋ ਗਿਆ ਕਿ ਅਸੀਂ ਜਿਹੜਾ ਉਦੋਂ ਵਾਲਾ ਲੱਗਾ ਦਾਗ ਉਹ ਧੋਤਾ। ਬਾਕੀ ਜਿਹੜੀ ਮਤਲਬ ਅੰਮ੍ਰਿਤਪਾਲ ਦੀ ਜਿੱਤ ਹੈ, ਉਹ ਖਾਲੜਾ ਸਾਹਿਬ ਦੀ ਜਿੱਤ ਸਮਝੋ। ਅਸੀਂ ਹਰ ਪਿੰਡ ਜਾ ਕੇ ਖਾਲੜਾ ਸਾਹਿਬ ਦਾ ਹੀ ਦੱਸਦੇ ਸੀ, ਉਹਨਾਂ ਦੀ ਬਹੁਤ ਕੌਮ ਵਾਸਤੇ ਕੁਰਬਾਨੀ ਸੀ। ਉਦੋਂ ਲੋਕਾਂ ਨੂੰ ਪਤਾ ਨਹੀਂ ਕੀ ਜਾਗਰੂਕ ਨਹੀਂ ਸੀ ਕਿ ਚਾਹੇ ਕੀ ਚੱਕਰ ਸੀ, ਇੰਨਾ ਲੋਕਾਂ ਨੂੰ ਪਤਾ ਨਹੀਂ ਸੀ ਤੇ ਇਸ ਕਰਕੇ ਪਰ ਲੋਕਾਂ 'ਚ ਅੱਜ ਬਹੁਤ ਪਿਆਰ ਸੀ ਖਾਲੜਾ ਸਾਹਿਬ ਪ੍ਰਤੀ।
ਤੇ ਜਦੋਂ ਤੁਸੀਂ ਚੱਲੇ ਸੀ ਇਸ ਪਾਸੇ ਨੂੰ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਾਵੇਂ ਜੇਲ੍ਹ ਤਬਦੀਲੀ ਦੀ ਗੱਲ ਚੱਲਦੀ ਸੀ ਜਾਂ ਰਿਹਾਈ ਦੀ ਬੰਦੀ ਸਿੰਘਾਂ ਦੀ ਗੱਲ ਚੱਲਦੀ ਹੈ ਜੀ, ਤਾਂ ਉਹਦੇ ਵਿੱਚ ਤੁਹਾਡੇ ਜਜ਼ਬਾਤ ਕੀ ਰਹਿੰਦੇ ਆ? ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਤਾਂ ਇਹ ਰਹੀਆਂ ਹੋਣਗੀਆਂ ਕਿ ਨੌਜਵਾਨਾਂ ਦੇ ਨਾਲ ਧੱਕਾ ਹੋਇਆ ਸੀ, ਉਸ ਕਰਕੇ ਉਹਨਾਂ ਨੂੰ ਬਾਹਰ ਕੱਢਣਾ ਹੈ, ਜਾਂ ਬਹੁਤ ਸਾਰੇ ਲੋਕਾਂ ਦੀ ਇਹ ਹੋ ਗਈ ਵੀ ਨਸ਼ਾ ਉਹ ਬੰਦ ਕਰਾਉਂਦੇ ਸੀ, ਉਹਨਾਂ ਦੇ ਕੰਮ ਕਾਰ ਸੀ। ਤੁਸੀਂ ਆਪਣੇ ਪੁੱਤ ਨੂੰ ਲਿਆਉਣਾ ਚਾਹੁੰਦੇ ਸੀ ਜਾਂ ਤੁਸੀਂ ਵੀ ਉਹਨਾਂ ਕੰਮਾਂ ਕਰਕੇ ਸੋਚਦੇ ਸੀ ਕਿ ਜੋ ਲੋਕ ਸੋਚਦੇ ਆ ਉਹੀ ਤੁਹਾਡਾ ਵੀ ਪੁਆਇੰਟ ਆਫ View?
ਮੇਰੀ ਗੱਲ ਸੁਣੋ, ਅਸੀਂ ਇਹ ਸੋਚਦੇ ਸੀ ਵੀ ਜਿਹੜੇ ਕੰਮ ਵਾਸਤੇ ਤੁਰਿਆ, ਆਪਣਾ ਕਾਰੋਬਾਰ ਛੱਡ ਕੇ ਪੰਥ ਦਾ ਦਰਦ ਲੈ ਕੇ ਪੰਜਾਬ 'ਚ ਆਇਆ, ਤੇ ਚਲੋ ਸਰਕਾਰਾਂ ਨੂੰ ਨਹੀਂ ਚੰਗਾ ਲੱਗਾ, ਸਰਕਾਰਾਂ ਨੇ ਬਹੁਤ ਧੱਕਾ ਕੀਤਾ ਤੇ ਅੱਜ ਸਾਰੀ ਸੰਗਤ ਨੇ ਵੋਟਾਂ ਪਾ ਕੇ ਸੰਗਤ ਨੂੰ ਸਰਕਾਰ ਨੂੰ ਜਵਾਬ ਦਿੱਤਾ। ਤੇ ਅਸੀਂ ਚਾਹੁੰਦੇ ਸੀ ਕਿ ਉਹ ਆਵੇ, ਆਪਣੀ ਵਾਗਡੋਰ ਸੰਭਾਲੇ, ਜਿਹੜੇ ਵੀ ਉਹ ਪੰਜਾਬ ਦੀ ਨੌਜਵਾਨੀ ਬਚਾਉਣ ਤੁਰਿਆ ਸੀ। ਸਾਨੂੰ ਖੁਸ਼ੀ ਸੀ ਵੀ ਸਾਡਾ ਪੁੱਤ ਜਿਹੜਾ ਬਹੁਤ ਚੰਗੇ ਕੰਮ ਕਰ ਰਿਹਾ, ਤੇ ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਛੇਤੀ ਬਾਹਰ ਆਵੇ। ਇੰਨੀਆਂ ਮਾਵਾਂ ਰੋਂਦੀਆਂ ਵਾ, ਉਹਨਾਂ ਦੇ ਅੱਥਰੂ ਪੂੰਝੇ ਜਾਣ। ਲੋਕ ਆਂਦੀਆਂ ਸੀ ਮਾਵਾਂ ਵੀ ਸਾਡੇ ਤੇ ਪੁੱਤ ਮਰ ਗਏ, ਦੂਜੀਆਂ ਮਾਵਾਂ ਦੇ ਬਚ ਜਾਣ, ਇੱਥੋਂ ਤੱਕ ਮਾਵਾਂ ਰੋ ਰੋ ਕੇ ਕਹਿੰਦੀਆਂ ਸੀ। ਤਾਂ ਅਸੀਂ ਵੀ ਇਹੋ ਅਰਦਾਸ ਬੇਨਤੀ ਕਰਦੇ ਵੀ ਛੇਤੀ ਬਾਹਰ ਆਏ, ਵਾਹਿਗੁਰੂ ਕਿਰਪਾ ਕਰੇ ਤੇ ਬਹੁਤ ਹੀ ਮਾਵਾਂ ਜਿਹੜੀਆਂ ਉਹਨਾਂ ਰੋਂਦੀਆਂ ਉਹਨਾਂ ਨੂੰ ਗਲ ਨਾ ਲਾਵੇ, ਉਹਨਾਂ ਦੇ ਅੱਥਰੂ ਪੂੰਝੇ।
ਤੁਹਾਡੇ ਜ਼ਿਹਨ ਦੇ ਵਿੱਚ ਹੁਣ ਕਿਹੜੇ ਕੰਮ ਆ ਜੀ ਕਿ ਇੱਕ MP ਬਣਨ ਤੋਂ ਬਾਅਦ, ਇੱਕ ਤਾਂ ਪਹਿਲਾਂ ਮਾਹੌਲ ਸੀ ਜੀ ਉਹ ਹੋਰ ਤਰ੍ਹਾਂ ਦੇ ਨਾਲ ਸੀ, ਲੋਕ ਆਪ ਮੁਹਾਰੇ ਪਿਆਰ ਦੇ ਵਿੱਚ ਆਉਂਦੇ ਸੀ, ਜਦੋਂ MP ਬਣ ਜਾਂਦਾ ਬੰਦਾ ਤਾਂ ਇੱਕ ਨੁਮਾਇੰਦਾ ਹੋ ਜਾਂਦਾ ਜੀ। ਕਿਹੜੇ ਤਰੀਕੇ ਨਾਲ ਹੁਣ ਕੰਮ ਹੋਵੇ, ਕਿਹੜੇ ਕਿਹੜੇ ਕੰਮਾਂ ਦੇ ਉੱਤੇ ਪਹਿਲ ਰਹੇਗੀ, ਕਿਹੜੀ ਸਲਾਹ ਤੁਸੀਂ ਦਿਓਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੋ ਤੁਸੀਂ ਵਿਚਰ ਕੇ ਮਹਿਸੂਸ ਕੀਤਾ?
ਪਹਿਲਾ ਮੇਨ ਮੁੱਦਾ ਸਾਡੇ ਪੰਜਾਬ 'ਚ ਨਸ਼ਿਆਂ ਦਾ ਹੀ ਹੈ, ਜਿਹਦੇ ਤੋਂ ਕਿ ਹਜ਼ਾਰਾਂ ਮਾਵਾਂ ਦੁਖੀ ਆ। ਪਹਿਲਾ ਤੇ ਮੁੱਦਾ ਅਸੀਂ ਉਹਨੂੰ ਇਹ ਹੀ ਦੇਵਾਂਗੇ। ਉਹਦੀ ਵੀ ਆਪਣੀ ਇਹ ਸੋਚ ਸੀ ਵੀ ਮੇਰੀ ਜੇ ਪੰਜਾਬ ਦੀ ਨੌਜਵਾਨੀ ਬਚ ਜੇ ਤੇ ਪੰਜਾਬ ਬਚ ਸਕਦਾ। ਬਾਕੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲ ਕਰਾਂਗੇ, ਕਿਉਂਕਿ ਸਾਡੇ ਸਿੰਘਾਂ ਨੇ ਸਾਡੀ ਕੌਮ ਲਈ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ। ਦੋ ਦੋ ਤਿੰਨ ਤਿੰਨ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਸਿੱਖਾਂ ਵਾਸਤੇ ਕੋਈ ਕਾਨੂੰਨ ਵੱਖਰੇ ਆ? ਕਾਨੂੰਨ ਸਭ ਲਈ ਇੱਕ ਹੋਣਾ ਚਾਹੀਦਾ। ਜਿੱਦਾਂ ਹੁਣ ਉਹ ਸਾਧ ਵਿਰਸੇ, ਉਹ ਜਿਹੜੇ ਦੂਸਰੇ ਸਾਧ ਆ, ਉਹਨਾਂ ਨੇ ਕਿੰਨੇ ਬਲਾਤਕਾਰ ਦੇ ਕੇਸ ਆ ਤੇ ਉਹ ਉਹਦੇ ਤੋਂ ਵੀ ਉਹਨਾਂ ਨੂੰ ਰਿਹਾਈ ਮਿਲ ਜਾਂਦੀ, ਤੇ ਆਪਣੇ ਸਿੰਘਾਂ ਲਈ ਕਿਉਂ ਕਾਨੂੰਨ ਵੱਖਰੇ ਆ? ਦੋ ਦੋ ਤਿੰਨ ਤਿੰਨ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਦਿਨ ਦੀ ਪਰੋਲ ਦੇਣੀ ਇਹਨਾਂ ਵਾਸਤੇ ਔਖੀ ਹੋ ਜਾਂਦੀ। ਹੁਣ ਅੰਮ੍ਰਿਤਪਾਲ ਦੇ ਜਿੱਦਣ ਪੇਪਰ ਭਰਨੇ ਸੀ, ਉਹਨੂੰ ਇੱਕ ਦਿਨ ਦੀ ਪਰੋਲ ਨਹੀਂ ਦਿੱਤੀ ਤੇ ਕੇਜਰੀਵਾਲ ਨੇ ਖੜਾ ਹੋਣੀ ਸੀ, ਉਹਨੂੰ 21 ਦਿਨ ਦੀ ਪਰੋਲ ਦੇ ਦਿੱਤੀ। ਕਿਉਂ ਇਹ ਸਿੱਖਾਂ ਵਾਸਤੇ ਕਾਨੂੰਨ ਵੱਖਰੇ? ਇਹ ਸੋਚ ਕੇ ਸਾਨੂੰ ਉਹਨਾਂ ਦਾ ਸੰਵਿਧਾਨ ਨੂੰ ਕਾਨੂੰਨ ਸਾਰੀ ਸੰਗਤ ਵਾਸਤੇ ਬਰਾਬਰ ਚਾਹੀਦੇ। ਪਰ
ਲੱਗਦਾ ਵੀ ਹੁਣ ਕਾਨੂੰਨ ਸਾਰਿਆਂ ਲਈ ਬਰਾਬਰ ਜਿੱਦਾਂ ਤੁਸੀਂ ਕਹਿੰਦੇ ਵੀ ਹੋਣਾ ਚਾਹੀਦਾ ਹੋ ਸਕੇਗਾ, ਕਿਉਂਕਿ ਕੇਂਦਰ ਵਿੱਚ ਵੀ ਸਰਕਾਰ ਫਿਰ ਉਹੀ ਚੱਲ ਗਈ ਜੀ, ਪੰਜਾਬ ਵਿੱਚ ਵੀ ਉਹੀ ਆ। ਹਾਲਾਤ ਹੁਣ ਬਦਲ ਸਕਦੇ ਤੁਹਾਨੂੰ ਲੱਗਦਾ?
ਚਲੋ ਕੋਸ਼ਿਸ਼ ਕਰਾਂਗੇ, ਗਾੜੀ ਜਾ ਕੇ ਆਪਣੀ ਗੱਲ ਪਾਰਲੀਮੈਂਟ 'ਚ ਰੱਖੂਗਾ, ਕੋਸ਼ਿਸ਼ ਕਰਾਂਗੇ ਵੀ ਚਲੋ ਥੋੜ੍ਹਾ ਬਹੁਤਾ ਪੰਜਾਬ 'ਚ ਸੁਧਾਰ ਹੋਏ। ਗਾੜੀ ਵੇਖੋ ਵਾਹਿਗੁਰੂ ਕਿਰਪਾ ਕਰੂਗਾ ਜੋ ਵੀ।
ਇਹ ਵੀ ਗੱਲ ਪਹਿਲਾਂ ਹੁੰਦੀ ਰਹੀ ਜੀ ਵੀ ਜਿੱਤ ਕੇ ਕੋਈ ਇਸ ਤਰ੍ਹਾਂ ਬਾਹਰ ਨਹੀਂ ਆ ਸਕਦਾ, ਕੋਈ ਕਾਨੂੰਨ ਨਹੀਂ। ਹੁਣ ਅਗਲੀ ਪ੍ਰਕਿਰਿਆ ਕੀ ਚੱਲ ਰਹੀ ਹੈ ਜੀ ਤੁਹਾਡੇ ਕੋਈ?
ਆ ਸਕਦਾ? ਸਿਮਰਨਜੀਤ ਸਿੰਘ ਮਾਨ ਆਏ ਨਹੀਂ ਬਾਹਰ ਜਿੱਤ ਕੇ, ਕਿਉਂ ਨਹੀਂ ਬਾਹਰ ਆ ਸਕਦਾ? ਜਿਹੜੇ ਬੰਦੇ ਤੇ ਤੁਸੀਂ NSA ਲਾਈ ਆ, ਇੰਨੀ ਲੱਖ ਉਹਨੂੰ ਵੋਟ ਪਈ ਆ, ਸਰਕਾਰਾਂ ਨੂੰ ਪਤਾ ਨਹੀਂ ਵੀ ਇੰਨਾ ਲੱਖ ਬੰਦਾ ਉਹਨੂੰ ਪਿਆਰ ਕਰਦਾ। ਜੇ ਉਹ ਕਿਉਂ ਨਹੀਂ ਛੱਡਣਗੇ? ਉਹਨਾਂ ਨੂੰ ਛੱਡਣਾ ਪੈਣਾ, ਉਹਨਾਂ ਨੂੰ ਪਤਾ ਵੀ ਇੰਨੀ ਕੌਮ ਉਹਨਾਂ ਦੇ ਮਗਰ ਖੜੀ ਹੈ।
ਲੱਗਦਾ ਹੁਣ ਆਪ ਹੀ ਛੱਡ ਦੇਣਗੇ ਜਾਂ ਫਿਰ ਕੋਈ ਚਾਰਾਜੋਈਆਂ ਹੋਰ ਕਰਨੀਆਂ ਪੈਣਗੀਆਂ?
ਛੱਡਣਗੇ, ਆਪ ਹੀ ਛੱਡਣਗੇ ਉਹ।
ਪੂਰਾ ਸਾਨੂੰ ਯਕੀਨ ਹੈ ਵੀ ਉਹ ਛੱਡਣਗੇ, ਉਹਨਾਂ ਨੂੰ ਛੱਡਣਾ ਹੀ ਪੈਣਾ ਹੁਣ ਹਰ ਹਾਲਤ 'ਚ।
ਕੋਈ ਚਰਚਾਵਾਂ, ਕੋਈ ਗੱਲਬਾਤ ਉੱਥੇ ਹੋਈ ਤੁਹਾਡੀ Dibrugarh, ਕੋਈ ਸੁਨੇਹਾ ਤੁਸੀਂ ਲਾਇਆ ਹੋਵੇ ਜਾਂ ਉੱਧਰੋਂ ਆਇਆ ਹੋਵੇ?
ਫੋਨ ਬੰਦ ਆ ਤੇ ਗੱਲ ਕਿੱਥੋਂ ਹੋਣੀ ਹੈ? ਅਸੀਂ ਜਾ ਕੇ ਹੀ ਮਿਲਾਂਗੇ ਤੇ ਗੱਲਬਾਤ ਕਰਾਂਗੇ। ਫੋਨ ਤੇ 3 ਮਹੀਨੇ ਤੋਂ ਬੰਦ ਹੋਏ ਉਹਨਾਂ ਦੇ, ਜਾ ਕੇ ਹੀ ਮਿਲਾਂਗੇ ਫੇਰ ਹੀ ਗੱਲਬਾਤ ਆਊ ਅਗਲੀ ਜਿਹੜੀ ਵੀ ਹੋਊਗੀ।
ਤੁਹਾਡੀ ਵੈਸੇ ਕੋਈ ਤੁਹਾਡੀ ਜਿਹੜੀ ਲੀਗਲ ਟੀਮ ਹੈਗੀ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਵੀ ਉਹ ਕੀ ਕਰ ਰਹੇ ਹੁਣ?
ਕਿਸੇ ਨਾਲ ਵੀ ਨਹੀਂ ਹੋਈ। ਵੋਟਾਂ ਪੈਣ ਤੋਂ ਬਾਅਦ 2 ਦਿਨ ਅਸੀਂ ਰਿਜ਼ਲਟ ਦੀ ਵੇਟ ਕੀਤੀ। ਕੱਲ੍ਹ ਰਿਜ਼ਲਟ ਸੀ, ਕੱਲ੍ਹ ਉਹ ਸਾਰਾ ਦਿਨ ਬਿਜੀ ਲੰਘ ਗਿਆ। ਅੱਜ ਵੀ ਸਵੇਰ ਦੇ ਸੰਗਤਾਂ ਨੂੰ ਮਿਲਣ ਡਏ ਆ। ਅਜੇ ਹੁਣ 2 ਦਿਨ ਤੋਂ ਬਾਅਦ ਸਵੇਰੇ ਸਾਡੇ ਇੱਥੇ ਭੋਗ ਆ ਤੇ ਭੋਗ ਤੋਂ ਬਾਅਦ ਹੀ ਅਸੀਂ ਅਗਲੀ ਗੁਰੂ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਬਾਅਦ 'ਚ ਹੀ ਅਗਲੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋਊਗੀ ਵੀ ਕੀ ਹੋਊਗੀ।
ਸੰਗਤ ਨੂੰ ਕੀ ਸੁਨੇਹਾ ਜੀ ਜਿਹੜੇ ਤੁਹਾਡੇ ਨਾਲ?
ਸੰਗਤ ਦਾ ਤੇ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ, ਖਡੂਰ ਸਾਹਿਬ ਦੀਆਂ ਸਾਰੀਆਂ ਸੰਗਤਾਂ, ਸਾਰੇ ਸਪੋਰਟਰ, ਸਾਰੀ ਨੌਜਵਾਨੀ ਖਾਸ ਕਰਕੇ, ਜਿਨ੍ਹਾਂ ਨੇ ਬਹੁਤ ਹੀ ਆਪਣਾ ਫਰਜ਼ ਸਮਝ ਕੇ ਸਾਰੇ ਚੋਣ ਪ੍ਰਚਾਰ ਆਪ ਕੀਤਾ, ਆਪਣੇ ਆਪ ਮੁਹਾਰੇ ਸਾਰੇ ਕੰਮ ਕੀਤੇ, ਉਹਨਾਂ ਸਾਰੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ, ਬਹੁਤ ਬਹੁਤ ਧੰਨਵਾਦ ਕਰਦੀ ਸੰਗਤਾਂ ਨੇ ਜਿਨ੍ਹਾਂ ਸਾਨੂੰ ਸਹਿਯੋਗ ਦਿੱਤਾ।
ਜੀ ਬਿਲਕੁਲ। ਸੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿੱਤ ਤੋਂ ਬਾਅਦ ਕੋਈ ਜਸ਼ਨ ਨਹੀਂ ਮਨਾਏ ਗਏ, ਜਿਸ ਤਰ੍ਹਾਂ ਕਿ ਪਹਿਲਾਂ ਹੀ ਇਹ ਗੱਲ ਕਹੀ ਗਈ ਸੀ ਕਿ ਕਿਸੇ ਤਰ੍ਹਾਂ ਦੇ ਕੋਈ ਜਸ਼ਨ ਨਹੀਂ ਮਨਾਏ ਜਾਣਗੇ, ਪਰ ਅਖੰਡ ਪਾਠ ਸਾਹਿਬ ਉਸੇ ਗੁਰੂ ਘਰ ਦੇ ਵਿੱਚ ਜ਼ਰੂਰ ਸੁਸ਼ੋਭਿਤ ਕੀਤੇ ਗਏ ਆ, ਅਖੰਡ ਪਾਠ ਸਾਹਿਬ ਰਖਵਾਏ ਗਏ ਆ ਉਸੇ ਗੁਰੂ ਘਰ ਦੇ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਰਹਿੰਦੇ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਕੀ ਰਹੇਗੀ ਜਾਂ ਫਿਰ ਉਸ ਤੋਂ ਪਹਿਲਾਂ ਹੀ ਸਰਕਾਰਾਂ ਜਿਸ ਤਰ੍ਹਾਂ ਉਮੀਦ ਜਤਾਈ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ NSA ਖਤਮ ਕਰਕੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਾ ਕੇ ਨੁਮਾਇੰਦੇ ਦੇ ਵਜੋਂ ਲੋਕਾਂ ਦੀਆਂ ਗੱਲ ਕਰਨ ਦੀ ਇਜਾਜ਼ਤ ਦੇਣਗੇ। ਸੋ ਕੀ ਰਹੇਗਾ ਭਵਿੱਖ ਵਿੱਚ, ਕੀ ਰਹੇਗਾ, ਕੀ ਕਰਨਾ ਪਵੇਗਾ, ਕਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਬਾਹਰ ਆਉਣਗੇ, ਕੀ ਉਹਨਾਂ ਦੇ ਅਗਲੇ ਪਲਾਨ ਰਹਿਣਗੇ, ਕਿਸ ਤਰ੍ਹਾਂ ਉਹ ਕੰਮ ਕਰਨਗੇ, ਬਹੁਤ ਸਾਰੀਆਂ ਗੱਲਾਂ, ਬੜੇ ਸਵਾਲ ਹੈ, ਪਰ ਉਹਨਾਂ ਦਾ ਜਵਾਬ ਅਜੇ ਸਮੇਂ ਦੇ ਗਰਭ ਦੇ ਵਿੱਚ ਹੀ ਪਿਆ। ਸੋ ਸਮੇਂ ਦੇ ਗਰਭ ਦੇ ਵਿੱਚੋਂ ਹੀ ਕੀ ਜਵਾਬ ਮਿਲਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.